ਇਹਦੇ ਇਤਿਹਾਸ ਦੀ ਗੱਲ ਕਰੀਏ ਤਾਂ ਆਪਾਂ ਨੂੰ ਕਈ ਸੌ ਸਾਲ ਪਿੱਛੇ ਜਾਣਾ ਪਊਗਾ, 12ਵੀਂ ਸਦੀ ਦੇ ਵਿੱਚ।
ਜੀ।
ਤੇ ਜਦੋਂ ਉਹਨਾਂ ਦੇ ਸਿਰ ਤੇ ਗਾਰੇ ਵਾਲੀ ਟੋਕਰੀ ਚਕਵਾਈ ਤਾਂ ਗਾਰੇ ਵਾਲੀ ਟੋਕਰੀ ਸਵਾ ਹੱਥ ਉੱਚੀ ਉਹਨਾਂ ਦੇ ਸਿਰ ਤੋਂ ਉੱਚੀ ਚਲੀ ਗਈ, ਉਹ ਨਾਲ ਟੱਚ ਨਹੀਂ ਕੀਤੀ।
ਮਤਲਬ ਇਹ ਇਤਿਹਾਸਕ ਗੱਲ ਹੈ, ਇਹ ਮਿਥਿਹਾਸ ਨਹੀਂ ਹੈ।
ਇਹ ਕੌਤਕ ਨਾ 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 ਨੂੰ ਗੁਰਦੁਆਰਾ ਲੀਰਮਾਲ ਸਾਹਿਬ ਕਿਹਾ ਜਾਂਦਾ ਸੀ। ਗੁਰਦੁਆਰਾ ਲੀਰਮਾਲ ਸਾਹਿਬ ਸਿਰਫ ਇੱਕ ਵਣ ਦਾ ਦਰਖਤ ਹੁੰਦਾ ਸੀ ਤੇ ਇੱਕ ਨਿੱਕਾ ਜਿਹਾ ਕਮਰਾ ਹੁੰਦਾ ਸੀ। ਜੋ ਕੁਝ ਤੁਸੀਂ ਉੱਥੇ ਬਣਿਆ ਵੇਖ ਰਹੇ ਹੋ ਗੁਰਦੁਆਰਾ ਗੋਦੜੀ ਸਾਹਿਬ, ਕੁਝ ਵੀ ਨਹੀਂ ਹੁੰਦਾ ਸੀਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ News99punjab ਦੇ ਨਾਲ ਤੇ ਮੈਂ ਸੁਖਜਿੰਦਰ ਸਹੋਤਾ। ਅੱਜ ਸ਼ੇਖ ਫਰੀਦ ਆਗਮਨ ਪੁਰਬ ਨੂੰ ਲੈ ਕੇ ਅਸੀਂ ਖਾਸ ਗੱਲਬਾਤ ਜਿਹੜੀ ਹੈ ਉਹ ਬਾਬਾ ਫਰੀਦ ਸੇਵਾਵਾਂ, ਜਿਹੜੇ ਬਾਬਾ ਫਰੀਦ ਸੰਸਥਾਵਾਂ ਦੇ ਜੋ ਸੇਵਾਦਾਰ ਨੇ ਮਹੀਪਇੰਦਰ ਸਿੰਘ ਸੇਖੋਂ, ਉਹਨਾਂ ਦੇ ਨਾਲ ਕਰਾਂਗੇ ਔਰ ਤੁਹਾਨੂੰ ਇੰਟਰੋਡਿਊਸ ਵੀ ਕਰਵਾਵਾਂਗੇ ਉਹਨਾਂ ਦੇ ਨਾਲ, ਔਰ ਨਾਲੋਂ ਨਾਲ ਇਹ ਵੀ ਅੱਜ ਤੁਹਾਡੇ ਸਾਹਮਣੇ ਜਿਹੜੀ ਹੈਗੀ ਜਾਣਕਾਰੀ ਸਾਰੀ ਕੱਢ ਕੇ ਲੈ ਕੇ ਆਵਾਂਗੇ ਕਿ ਸ਼ੇਖ ਫਰੀਦ ਆਗਮਨ ਪੁਰਬ ਦੇ ਨਾਲ ਫਰੀਦਕੋਟ ਦਾ ਕੀ ਰਿਸ਼ਤਾ ਹੈ, ਬਾਬਾ ਫਰੀਦ ਜੀ ਦੇ ਨਾਲ ਜਿਹੜਾ ਫਰੀਦਕੋਟ ਦਾ ਕੀ ਰਿਸ਼ਤਾ ਹੈਗਾ ਤੇ ਕਿਉਂ ਇਹ ਜਿਹੜਾ ਆਗਮਨ ਪੁਰਬ ਹੈ ਉਹ ਮਨਾਇਆ ਜਾਂਦਾ। ਤਾਂ ਸੇਖੋਂ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਸੇਖੋਂ ਸਾਹਿਬ, ਥੋੜ੍ਹੀ ਜਿਹੀ ਬਰੀਫਲੀ ਇੰਟਰੋਡਕਸ਼ਨ ਜਿਹੜੀ ਹੈ ਆਪਣੀ ਉਹ ਜ਼ਰੂਰ ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰੋ।
ਜੀ, ਮੈਂ ਮਹੀਪਇੰਦਰ ਸਿੰਘ ਸੇਖੋਂ, ਸੇਵਾਦਾਰ ਬਾਬਾ ਫਰੀਦ ਸੰਸਥਾਵਾਂ। ਮੈਂ ਉਸ ਪਰਿਵਾਰ 'ਚ ਜਨਮ ਲਿਆ ਜਿਸ ਪਰਿਵਾਰ ਨੇ ਸਨ 1969 ਤੋਂ ਲੈ ਕੇ ਹੁਣ ਤਾਈਂ ਬਾਬਾ ਫਰੀਦ ਜੀ ਦੀ ਸੇਵਾ ਕੀਤੀ ਹੈ। ਬਾਬਾ ਫਰੀਦ ਜੀ ਦੀ ਜਿਹੜੀ ਸੇਵਾ ਮੇਰੇ ਦਾਦਾ ਜੀ ਸਵਰਗਵਾਸੀ ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ ਸੇਖੋਂ, ਜੋ ਪੇਸ਼ੇ ਤੋਂ ਵਕੀਲ ਸਨ ਅਤੇ ਵਕਾਲਤ ਦੇ ਨਾਲ ਨਾਲ ਉਹਨਾਂ ਨੂੰ 1969 ਦੇ ਵਿੱਚ, 1969 ਦੇ ਵਿੱਚ ਬਾਬਾ ਫਰੀਦ ਜੀ ਦੇ ਸਥਾਨ ਦੀ ਸੇਵਾ ਮਿਲੀ ਤੇ ਉਸ ਤੋਂ ਬਾਅਦ ਲੰਬਾ ਸਮਾਂ ਉਹਨਾਂ ਨੇ ਸੇਵਾ ਕੀਤੀ ਤੇ ਲਗਭਗ 16 ਸਾਲ ਮੈਨੂੰ ਨਿੱਕੀ ਉਮਰੇ ਉਹਨਾਂ ਨੇ ਆਪਦੇ ਨਾਲ ਰੱਖ ਕੇ ਇਹ ਸੇਵਾ ਦਾ ਹਿੱਸੇਦਾਰ ਬਣਾਇਆ। ਮੇਰੇ ਹਿੱਸੇ ਆਈ ਇਹ ਸੇਵਾ, ਮੈਨੂੰ ਗੁਰੂ ਘਰਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ।
ਜੀ ਸੇਖੋਂ ਸਾਹਿਬ, ਸਾਡਾ ਪਹਿਲਾ ਜਿਹੜਾ ਹੈਗਾ ਸਵਾਲ ਹੈ ਉਹ ਤੁਹਾਡੇ ਨਾਲ ਇਹੀ ਹੈ ਕਿ ਫਰੀਦਕੋਟ ਦਾ ਬਾਬਾ ਫਰੀਦ ਜੀ ਨਾਲ ਕੀ ਸੰਬੰਧ ਹੈ ਤੇ ਸ਼ੇਖ ਫਰੀਦ ਆਗਮਨ ਪੁਰਬ ਕਦੋਂ ਕਦੋਂ ਤੋਂ ਤੇ ਕਿਉਂ ਮਨਾਇਆ ਜਾਂਦਾ ਹੈ?
ਸ਼ਹਿਰ ਦਾ ਨਾਮ ਹੈ ਜੀ ਫਰੀਦਕੋਟ ਤੇ ਜ਼ਿਲ੍ਹੇ ਦਾ ਨਾਮ ਵੀ ਹੈ ਫਰੀਦਕੋਟ। ਪੰਜਾਬ ਦੇ ਸਮੁੱਚੇ ਜ਼ਿਲ੍ਹਿਆਂ ਵਿੱਚੋਂ ਇੱਕ ਜ਼ਿਲ੍ਹਾ ਫਰੀਦਕੋਟ ਤੇ ਫਰੀਦ ਬਾਬਾ ਫਰੀਦ ਜੀ ਦੇ ਨਾਮ ਨਾਲ ਜੁੜਿਆ ਹੋਇਆ ਹੈ। ਇਹਦੇ ਇਤਿਹਾਸ ਦੀ ਗੱਲ ਕਰੀਏ ਤਾਂ ਆਪਾਂ ਨੂੰ ਕਈ ਸੌ ਸਾਲ ਪਿੱਛੇ ਜਾਣਾ ਪਊਗਾ, 12ਵੀਂ ਸਦੀ ਦੇ ਵਿੱਚ, ਜਦੋਂ ਇਸ ਇਲਾਕੇ ਦੇ ਵਿੱਚ ਨਹੀਂ ਸਾਰੇ ਕਿਤੇ ਹੀ ਰਾਜਿਆਂ ਦਾ ਰਾਜ ਹੁੰਦਾ ਸੀ।
ਜੀ।
ਵੱਖ-ਵੱਖ ਰਾਜੇ ਸੀ, ਵੱਖ-ਵੱਖ ਧੜਿਆਂ ਦੇ ਲੋਕ ਕਾਬਜ਼ ਸੀ ਪੰਜਾਬ ਦੇ ਵਿੱਚ ਤੇ ਪੰਜਾਬ ਤੋਂ ਬਾਹਰ। ਤੇ ਜਿਹੜਾ ਇਹ ਇਲਾਕਾ ਹੈ ਜਿੱਥੇ ਆਪਾਂ ਹੁਣ ਬੈਠੇ ਹਾਂ, ਇੱਥੇ ਇੱਕ ਭੱਟੀ ਰਾਜਪੂਤ ਸੀ।
ਪਿਛੋਕੜ ਉਹਦਾ ਰਾਜਸਥਾਨ ਦਾ ਸੀ। ਰਾਜਸਥਾਨ ਤੋਂ ਆ ਕੇ ਉਹ ਇੱਥੇ ਵਸਿਆ, ਇਸ ਇਲਾਕੇ ਦੇ ਉੱਤੇ ਉਹਨੇ ਰਾਜ ਕੀਤਾ। ਉਹਦਾ ਨਾਮ ਸੀ ਮੋਕਲ ਸੀ, ਰਾਜੇ ਦਾ ਨਾਮ ਸੀ ਮੋਕਲ ਸੀ।
ਜੀ।
ਤੇ ਉਦੋਂ ਇਹ ਰਿਵਾਜ ਹੁੰਦਾ ਸੀ ਆਮ ਕਿ ਜਿਹੜੇ ਰਾਜੇ ਦਾ ਰਾਜ ਹੈ ਉਹਦੇ ਨਾਂ ਤੇ ਸ਼ਹਿਰ ਦਾ ਨਾਮ। ਤੋਂ ਸ਼ਹਿਰ ਦਾ ਨਾਮ ਸੀ ਮੋਕਲ ਹਰ, ਕਿਉਂਕਿ ਰਾਜੇ ਦਾ ਨਾਮ ਸੀ ਮੋਕਲ ਸੀ ਤੇ ਸ਼ਹਿਰ ਦਾ ਨਾਮ ਮੋਕਲ ਹਰ। ਲੇਕਿਨ 12ਵੀਂ ਸਦੀ ਦੇ ਵਿੱਚ ਜਦੋਂ ਬਾਬਾ ਫ਼ਰੀਦ ਜੀ ਦਿੱਲੀ ਤੋਂ ਪਾਕਪਟਨ ਜਾ ਰਹੇ ਸੀ, ਬਹੁਤ ਪੁਰਾਣੀ ਤੇ ਬੜੀ ਇਤਿਹਾਸਪੂਰਵਕ ਗੱਲ ਹੈ ਇਹ ਕਿਤਾਬਾਂ 'ਚ ਵੀ ਲਿਖਿਆ ਗਿਆ ਇਸ ਨੂੰ ਕਿ ਦਿੱਲੀ ਤੋਂ ਜਦੋਂ ਪਾਕਪਟਨ ਜਾ ਰਹੇ ਸੀ, ਕਿਉਂਕਿ ਬਾਬਾ ਫ਼ਰੀਦ ਜੀ ਇੱਕ ਮੁਸਲਮਾਨ ਸੂਫੀ ਫਕੀਰ ਸਨ, ਤਾਂ ਉਹ ਰਸਤੇ ਦੇ ਵਿੱਚ ਪੈਦਲ ਯਾਤਰਾ ਕਰਦੇ ਹੋਏ ਰੁਕਦੇ ਆ ਰਹੇ ਸਨ। ਜਦੋਂ ਰਸਤੇ ਦੇ ਵਿੱਚ ਉਹ ਇਸ ਇਲਾਕੇ 'ਚ ਪਹੁੰਚੇ ਤਾਂ ਇਸ ਇਲਾਕੇ ਦੇ ਸ਼ਹਿਰ ਤੋਂ ਬਾਹਰ ਉਹਨਾਂ ਨੇ ਇੱਕ ਜਗ੍ਹਾ ਸੀ, ਇੱਕ ਦਰਖਤ ਸੀ, ਜਿੱਥੇ ਉਹਨਾਂ ਨੇ ਆਪਦੀ ਗੋਦੜੀ ਨੂੰ ਟੰਗਤਾ। ਉਸ ਗੋਦੜੀ ਨੂੰ ਉੱਥੇ ਟੰਗ ਕੇ ਜਦੋਂ ਸ਼ਹਿਰ ਦੇ ਵਿੱਚ ਆਏ ਤਾਂ ਸ਼ਹਿਰ ਦੇ ਵਿੱਚ ਕਿਲ੍ਹੇ ਦੀ ਉਸਾਰੀ ਚੱਲ ਰਹੀ ਸੀ। ਉਸੇ ਰਾਜੇ ਮੋਕਲ ਸੀ ਕਰਾ ਰਿਹਾ ਸੀ ਕਿਲ੍ਹੇ ਦੀ ਜਿਹੜੀ ਉਸਾਰੀ।
ਉਹ ਸਰ ਜੀ, ਜਿਹਨੂੰ ਅੱਜ ਕੱਲ੍ਹ ਕਿਲ੍ਹਾ ਮੁਬਾਰਕ ਕਿਹਾ ਜਾਂਦਾ
ਤਾਂ ਰਾਜੇ ਦੇ ਸਿਪਾਹੀ, ਕਿਲ੍ਹਾ ਮੁਬਾਰਕ ਤਾਂ ਹੁਣ ਕਿਹਾ ਜਾਂਦਾ, ਉਦੋਂ ਕੋਈ ਹੋਰ ਨਾਂ ਹੋਣਾ। ਜਗ੍ਹਾ ਇਹੀ ਹੈ, ਕਿਲ੍ਹਾ ਇੱਥੇ ਹੀ ਸੀ, ਲੇਕਿਨ ਕਈ ਵਾਰੀ ਕਿਲ੍ਹਾ ਢਾਹ ਕੇ ਦੁਬਾਰਾ ਬਣਿਆ। ਲੇਕਿਨ ਜਿਹੜਾ ਉਹ ਕਿਲ੍ਹਾ ਮੁਬਾਰਕ ਹੈ, ਇਹਨੂੰ ਪਹਿਲਾਂ ਹੋਰ ਨਾਮ ਸੀ ਇਹਦਾ। ਕਿਲ੍ਹਾ ਮੁਬਾਰਕ ਤਾਂ ਜਿਹੜਾ ਬਰਾੜ ਬੰਸ ਸੀ, ਜਿਹੜੇ ਯਾਨੀ ਕਿ ਬਰਾੜਾਂ ਦਾ ਕਬਜ਼ਾ ਹੋਇਆ ਜਦੋਂ ਇਸ ਇਲਾਕੇ ਤੇ, ਉਹਨਾਂ ਨੇ ਤਾਂ ਕਿਲ੍ਹਾ ਮੁਬਾਰਕ ਨਾਂ ਰੱਖਿਆ।
ਜੀ। ਜੀ।
ਸੋ ਗੱਲ ਆਪਾਂ ਕਰ ਰਹੇ ਸੀਗੇ ਤੇ ਰਾਜੇ ਦੇ ਸਿਪਾਹੀਆਂ ਨੇ, ਮੋਕਲ ਸੀ ਰਾਜੇ ਦੇ ਸਿਪਾਹੀਆਂ ਨੇ ਬਾਬਾ ਫ਼ਰੀਦ ਜੀ ਦੇ ਸਿਰ ਤੇ ਗਾਰੇ ਵਾਲੀ ਟੋਕਰੀ ਚੁਕਵਾ ਕੇ ਉਹਨਾਂ ਨੂੰ ਬੇਗਾਰ ਦੇ ਵਿੱਚ, ਬੇਗਾਰ ਤੋਂ ਭਾਵ ਹੈ ਫ੍ਰੀ ਸੇਵਾ, ਫ੍ਰੀ ਲੇਬਰ, ਫ੍ਰੀ ਲੇਬਰ ਦੇ ਵਿੱਚ ਉਹਨਾਂ ਨੂੰ ਜਿਹੜਾ ਕਿਲ੍ਹੇ ਦੀ ਉਸਾਰੀ ਚਲਾ ਦਿੱਤਾ।
ਜੀ।
ਤੇ ਜਦੋਂ ਉਹਨਾਂ ਦੇ ਸਿਰ ਤੇ ਗਾਰੇ ਵਾਲੀ ਟੋਕਰੀ ਚੁਕਵਾਈ ਤਾਂ ਗਾਰੇ ਵਾਲੀ ਟੋਕਰੀ 1.25 ਹੱਥ ਉੱਚੀ ਉਹਨਾਂ ਦੇ ਸਿਰ ਤੋਂ ਉੱਚੀ ਚਲੀ ਗਈ, ਉਹ ਨਾਲ ਟੱਚ ਨਹੀਂ ਕੀਤੀ।
ਮਤਲਬ ਇਹ ਇਤਿਹਾਸਕ ਗੱਲ ਹੈ, ਇਹ ਮਿਥਿਹਾਸ ਨਹੀਂ ਹੈ।
ਇਹ ਕੌਤਕ ਨਾ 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 ਇਤਿਹਾਸ ਨਹੀਂ, ਇੱਥੇ ਇਹ ਕਿਤਾਬਾਂ 'ਚ ਲਿਖਿਆ ਗਿਆ।
ਜੀ।
ਬਹੁਤ ਨਾਮੀ, ਬਹੁਤ ਵੱਡੇ ਲਿਟਰੇਰੀ ਜਿਹੜੇ ਪੰਜਾਬ ਦੇ ਨੇ, ਜਿਨ੍ਹਾਂ ਨੇ ਕਿਤਾਬਾਂ ਲਿਖੀਆਂ, ਉਹਨਾਂ ਨੇ ਲਿਖਿਆ ਇਹ ਸਾਰਾ ਕੁਝ।
ਜੀ।
ਈਵਨ ਕਿ ਫਰੀਦਕੋਟ ਸਟੇਟ ਜਿਹੜੀ ਸੀਗੀ ਉਹਦੇ ਗੈਜ਼ਟੀਅਰ ਛਪਦੇ ਸੀਗੇ, ਉਸ ਗੈਜ਼ਟੀਅਰ ਦੇ ਵਿੱਚ ਇਹ ਵਰਣਨ ਹੈ ਇਸ ਚੀਜ਼ ਦਾ। ਤਾਂ
ਫਰੀਦਕੋਟ ਦੇ ਤਾਂ ਆਪਦੇ ਕਹਿੰਦੇ ਰੇਡੀਓ ਸਟੇਸ਼ਨ ਵੀ ਹੁੰਦੇ ਸੀ ਫਰੀਦਕੋਟ ਗੌਰਮੈਂਟ ਦੇ।
ਬਿਲਕੁਲ ਹੁੰਦੇ ਸੀ ਜੀ, ਇੱਥੇ ਬੜਾ ਕੁਝ ਸੀਗਾ, ਇਹ ਤਾਂ ਆਪਦੇ ਆਪ 'ਚ ਇੱਕ ਸਲਤਨਤ ਸੀਗੀ। ਸੋ ਉਹ ਜਦੋਂ 1.25 ਹੱਥ ਉੱਚੀ ਚਲੀ ਗਈ ਟੋਕਰੀ, ਤਾਂ ਉਸ ਟੋਕਰੀ ਦਾ ਕੌਤਕ ਵੇਖ ਕੇ ਉਹਨਾਂ ਨੇ ਕਿਹਾ ਵੀ ਕੋਈ ਮੁਸਲਮਾਨ ਫਕੀਰ ਹੈ, ਸਾਡੇ ਤੋਂ ਗਲਤੀ ਹੋ ਗਈ। ਜਦੋਂ ਉਹਨਾਂ ਦੇ ਸਿਪਾਹੀਆਂ ਨੇ ਰਾਜੇ ਨੂੰ ਜਾ ਕੇ ਇਹ ਗੱਲ ਦੱਸੀ ਤਾਂ ਰਾਜੇ ਨੇ ਆ ਕੇ ਬਾਬਾ ਫ਼ਰੀਦ ਜੀ ਤੋਂ ਮਾਫੀ ਮੰਗੀ।
ਜੀ।
ਤੇ ਜਦੋਂ ਮਾਫੀ ਮੰਗੀ ਤਾਂ ਰਾਜੇ ਨੇ ਉਹਨਾਂ ਨੂੰ ਮਹਿਮਾਨ ਬਣਾਉਣ ਲਈ, ਮਹਿਮਾਨ ਨਵਾਜ਼ੀ ਲਈ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਕਿਲ੍ਹੇ ਦੇ ਅੰਦਰ ਚੱਲੋ, ਤੁਸੀਂ ਮੇਰੇ ਮਹਿਮਾਨ ਹੋ, ਤੁਸੀਂ ਇਸ ਇਲਾਕੇ 'ਚ ਆਏ ਹੋ ਤੇ ਮੈਂ ਮਾਫੀ ਮੰਗਦਾ ਵੀ ਮੇਰੇ ਸਿਪਾਹੀਆਂ ਤੋਂ ਇਹ ਗਲਤੀ ਹੋ ਗਈ।
ਜੀ।
ਕਿਉਂਕਿ ਉਹ ਫਕੀਰ ਸਨ, ਉਹ ਰਾਜਿਆਂ ਦਾ ਰਾਜ ਭਾਗ ਨਾਲ ਉਹਨਾਂ ਦਾ ਕੋਈ ਸੰਬੰਧ ਨਹੀਂ ਸੀ, ਉਹ ਤਾਂ ਇੱਕ ਬੈਰਾਗੀ ਸੀਗੇ, ਇੱਕ ਇਲਾਕੇ ਤੋਂ ਦੂਜੇ ਇਲਾਕੇ ਜਾ ਰਹੇ ਸੀਗੇ।
ਜੀ।
ਤਾਂ ਉਹਨਾਂ ਨੇ ਉਸ ਜਿਹੜਾ ਸਥਾਨ ਹੈ ਉਹਦੇ ਬਿਲਕੁਲ ਨੇੜੇ ਇੱਕ ਵਣ ਦਾ ਦਰਖਤ ਸੀ, ਵਣ ਜਿਹੜਾ ਵਣ ਦਾ ਦਰਖਤ ਹੈ,
ਹਾਂ, ਜਿਹੜੇ ਮੰਨ ਲਓ ਜ਼ਿਆਦਾਤਰ ਟਿੱਬਿਆਂ ਦੇ ਵਿੱਚ ਉੱਗੇ ਹੁੰਦੇ ਸੀ।
ਹਾਂ, ਟਿੱਬਿਆਂ ਦੇ ਵਿੱਚ ਮਾਰੂਥਲ ਦਾ ਦਰਖਤ ਹੈ, ਜਿਵੇਂ ਆਪਣੇ ਆਪ ਮੀਂਹਾਂ ਨਾਲ ਕਿੱਕਰਾਂ ਉੱਗ ਆਉਂਦੀਆਂ ਤੇ ਆਪੇ ਆਪ ਮੀਂਹਾਂ ਨਾਲ ਵਣ ਦੇ ਦਰਖਤ ਉੱਗੇ ਆਉਂਦੇ ਆ।
ਹਾਂ, ਮਾਰੂਥਲ ਦਾ।
ਸੋ ਵਣ ਦੇ ਦਰਖਤ ਦੇ ਥੱਲੇ ਉਹਨਾਂ ਨੇ 40 ਦਿਨ ਚਲੀਹਾ ਕੱਟਿਆ।
ਜੀ।
ਹੁਣ ਕਈ ਬੰਦੇ ਕਹਿੰਦੇ ਜੀ ਚਲੀਹੇ ਦਾ ਕੀ ਇਤਿਹਾਸ ਹੈ? ਇਤਿਹਾਸ ਇਹ ਹੈ ਕਿ ਮੁਸਲਮਾਨ ਫਕੀਰ ਜਿੱਥੇ ਵੀ ਤਪੱਸਿਆ ਕਰਨਗੇ ਉੱਥੇ ਘੱਟੋ ਘੱਟ 40 ਦਿਨ ਦਾ ਚਲੀਹਾ ਉਹ ਕੱਟਦੇ ਹੀ ਕੱਟਦੇ ਆ।
ਮਹੀਪ ਜੀ, ਮੈਂ ਇੱਕ ਤੁਹਾਡੇ ਨਾਲ ਹੋਰ ਗੱਲ ਕਰਨਾ ਚਾਹੂੰਗਾ ਕਿ ਇੱਕ ਕਿਲ੍ਹਾ ਮੁਬਾਰਕ ਦੇ ਅੰਦਰ ਵੀ ਜਗ੍ਹਾ ਬਣੀ ਹੋਈ ਹੈ ਬਾਬਾ ਫ਼ਰੀਦ ਜੀ ਨਾਲ ਸੰਬੰਧਿਤ।
ਜੀ ਜੀ।
ਕਹਿੰਦੇ ਨੇ ਕਿ ਚਲੀਹਾ ਉੱਥੇ ਕੱਟਿਆ ਸੀ ਜਾਂ ਫਿਰ ਬਾਹਰ ਕੱਟਿਆ ਸੀ?
ਨਹੀਂ, ਚਲੀਹਾ ਉਹਨਾਂ ਨੇ ਵਣ ਦੇ ਜਿਹੜਾ ਦਰਖਤ ਹੈ ਉਹਦੇ ਥੱਲੇ ਹੀ ਕੱਟਿਆ ਸੀ, ਲੇਕਿਨ ਉਹਦਾ ਇਤਿਹਾਸ ਥੋੜ੍ਹਾ ਜਿਹਾ ਵੱਖਰਾ ਉਹਦਾ ਇਹ ਆਪਾਂ ਕਹਿ ਸਕਦੇ ਹਾਂ ਕਿਉਂਕਿ ਰਾਜੇ ਨੇ ਉਸ ਚੀਜ਼ ਦੀ ਉਸਾਰੀ ਕਰਾਈ ਉਹਨਾਂ ਦੀ ਯਾਦ ਦੇ ਵਿੱਚ।
ਜੀ।
ਉਹਦਾ ਇਹ ਇਤਿਹਾਸ ਆਪਾਂ ਕਹਿ ਸਕਦੇ ਹਾਂ ਕਿ ਵੀ ਉਸ ਕਿਲ੍ਹੇ ਦੇ ਕਿਸੇ ਹਿੱਸੇ ਦੇ ਵਿੱਚ ਜਦੋਂ ਬਾਬਾ ਫ਼ਰੀਦ ਜੀ ਨੂੰ ਕਿਲ੍ਹੇ ਦੀ ਉਸਾਰੀ ਚ ਲਾਇਆ ਗਿਆ ਤਾਂ ਉਸ ਚੀਜ਼ ਨੂੰ ਉਹਨੇ ਐਜ਼ ਆ ਯਾਦਗਾਰ, ਕਿਉਂਕਿ ਰਾਜੇ ਦਾ ਜਿਹੜਾ ਕਬਜ਼ਾ ਸੀਗਾ ਉਹ ਤਾਂ ਕਿਲ੍ਹੇ ਦੇ ਅੰਦਰ ਸੀ ਨਾ, ਉਹਦਾ ਆਪਦਾ ਏਰੀਆ ਸੀ, ਉਹਨੇ ਇੱਕ ਯਾਦਗਾਰ ਉਹਨਾਂ ਦੀ ਉੱਥੇ ਬਣਾਤੀ।
ਜੀ ਬਿਲਕੁਲ।
ਤੁਸੀਂ ਐਗਜ਼ੈਕਟ ਨਹੀਂ ਕਹਿ ਸਕਦੇ ਵੀ ਉਹੀ ਥਾਂ ਹੈ, ਪਰ ਯਾਦਗਾਰ ਦੇ ਤੌਰ ਤੇ।
ਸੁਖ ਸਾਹਿਬ, ਜਿਹੜਾ ਤੁਸੀਂ ਵਣ ਦੇ ਦਰਖਤ ਦੀ ਗੱਲ ਕੀਤੀ ਹੈ, ਕਹਿੰਦੇ ਨੇ ਕਿ ਅੱਜ ਉਹ ਵਣ ਦਾ ਦਰਖਤ ਉੱਥੇ ਉਵੇਂ ਹੀ ਮੌਜੂਦ ਹੈ, ਉਹਦਾ ਕੋਈ ਹਿੱਸਾ ਫੋਰੈਂਸਿਕ ਤੋਂ ਟੈਸਟ ਕਰਵਾ ਕੇ ਉੱਥੇ ਰੱਖਿਆ ਗਿਆ?
ਬਿਲਕੁਲ ਬਿਲਕੁਲ ਇਉਂ ਹੋਇਆ ਜੀ ਕਿ ਮੈਂ ਫਿਰ ਉਸੇ ਵਿਸ਼ੇ ਤੇ ਆਉਂਗਾ ਕਿ ਫਰੀਦਕੋਟ ਦਾ ਨਾਮ ਫਰੀਦਕੋਟ ਕਿਵੇਂ ਪਿਆ।
ਹੂੰ ਬਿਲਕੁਲ।
ਬਾਬਾ ਫ਼ਰੀਦ ਜੀ ਨੇ ਜਦੋਂ ਇੱਥੋਂ ਤਪੱਸਿਆ ਕਰਕੇ 40 ਦਿਨ ਚਲੀਹਾ ਕੱਟ ਕੇ ਤੇ ਉਹ ਪਾਕਪਟਨ ਪਾਕਿਸਤਾਨ ਨੂੰ ਪੈਦਲ ਯਾਤਰਾ ਰਾਹੀਂ ਚਲੇ ਗਏ, ਤਾਂ ਰਾਜੇ ਫਰੀਦਕੋਟ ਨੇ ਦੋ ਬਹੁਤ ਵੱਡੇ ਕੰਮ ਕੀਤੇ ਉਹਨਾਂ ਦੀ ਯਾਦ ਦੇ ਵਿੱਚ।
ਹੂੰ ਜੀ
ਸਭ ਤੋਂ ਪਹਿਲਾਂ ਤਾਂ ਰਾਜੇ ਫਰੀਦਕੋਟ ਨੇ, ਉਸ ਸਮੇਂ ਦੇ ਰਾਜੇ ਨੇ, ਮੋਕਲ ਸੀ ਨੇ ਇਹ ਸ਼ਹਿਰ ਦਾ ਨਾਮ ਫਰੀਦਕੋਟ ਬਾਬਾ ਫ਼ਰੀਦ ਜੀ ਦੀ ਯਾਦ 'ਚ ਰੱਖਤਾ।
ਜੀ।
ਉਹਨੇ ਆਪਦੇ ਨਾਮ ਨਾਲੋਂ ਹਟਾ ਕੇ ਬਾਬਾ ਫ਼ਰੀਦ ਜੀ ਦਾ ਨਾਮ ਇਸ ਇਲਾਕੇ ਨਾਲ ਜੋੜ ਕੇ ਤੇ ਫਰੀਦਕੋਟ ਰੱਖਤਾ। ਦੂਸਰੀ ਉਹਨੇ ਜਿਹੜੀ ਸਭ ਤੋਂ ਮਹੱਤਵਪੂਰਨ ਗੱਲ ਕੀਤੀ ਕਿ ਜਿੱਥੇ ਅੱਜ ਟਿੱਲਾ ਬਾਬਾ ਫ਼ਰੀਦ ਹੈ, ਲੋਕ ਉੱਥੇ ਮੱਥਾ ਟੇਕਣ ਆਉਂਦੇ ਆ, ਸੰਗਤਾਂ ਮੱਥਾ ਟੇਕਣ ਆਉਂਦੀਆਂ, ਉੱਥੇ ਇੱਕ ਗੁੰਮਤਨੁਮਾ ਕਮਰਾ ਵੇਖਿਆ ਹੋਣਾ ਤੁਸੀਂ, ਜਿੱਥੇ ਚਿਰਾਗ ਜਲਦੇ ਆ, ਚਿਰਾਗਾਂ ਤੋਂ ਗਾਂਹ ਇੱਕ ਨਿੱਕਾ ਜਿਹਾ ਕਮਰਾ ਗੁੰਮਤਨੁਮਾ, ਜਿਹਦੇ ਵਿੱਚ ਬਾਬਾ ਫ਼ਰੀਦ ਜੀ ਦੀ ਤਸਵੀਰ ਲੱਗੀ ਹੈ ਤੇ ਥੱਲੇ ਲੱਕੜ ਪਈ ਆ।
ਜੀ ਜੀ ਜੀ। ਉਹ ਹਾਂ ਹਾਂ, ਵਣ ਦਾ ਜਿਹੜਾ ਰੱਖਿਆ ਜਿੱਥੇ ਪ੍ਰਸ਼ਾਦ ਦਿੱਤਾ ਜਾਂਦਾ ਹੈ।
ਵਣ ਦਾ, ਉਸੇ ਵਣ ਦਾ ਬਿਲਕੁਲ ਪ੍ਰਸ਼ਾਦ ਦਿੱਤਾ ਜਾਂਦਾ, ਵਣ ਦਾ ਇੱਕ ਹਿੱਸਾ ਹੈ ਜਿਹੜਾ ਉੱਥੇ ਹੈ।
ਹੂੰ ਬਿਲਕੁਲ।
ਉਸ ਦੀ ਜਿਹੜੀ ਕੰਸਟਰਕਸ਼ਨ ਸੀ, ਉਹਦੀ ਤਾਮੀਰ ਹੈ ਜਿਹੜੀ, ਉਹ ਰਾਜੇ ਦੇ ਉਸ ਸਮੇਂ ਕਰਾਈ। ਇਹ ਦੋ ਇਤਿਹਾਸਿਕ ਗੱਲਾਂ।
ਮਤਲਬ ਉਹ ਛੋਟੀਆਂ ਛੋਟੀਆਂ ਇੱਟਾਂ ਦਾ ਬਣਿਆ ਹੋਇਆ ਨਾ, ਉਹ ਸਾਈਡਾਂ ਤੇ ਉਹਦੀ ਰੱਖੀ ਹੋਈ ਹੈ ਜਗ੍ਹਾ, ਦਿਖਦੀਆਂ ਨੇ।
ਬਿਲਕੁਲ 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 ਬਿਲਕੁਲ, ਉਹ ਛੋਟੀਆਂ ਇੱਟਾਂ ਦਾ ਬਣਿਆ ਹੋਇਆ। ਹਾਂਜੀ ਜੀ।
ਤੇ ਸੇਖੋਂ ਸਾਹਿਬ, ਪਹਿਲਾਂ ਤਾਂ ਇਹ ਦੱਸੋ ਵੀ ਜਿਹੜਾ ਸ਼ੇਖ ਫਰੀਦ ਆਗਮਨ ਪੁਰਬ ਹੈ ਜਿਹੜਾ ਹੁਣ ਮਨਾਇਆ ਜਾਣਾ ਹੈ 19 ਤੋਂ 23 ਸਤੰਬਰ ਤੱਕ, ਇਹਦੀ ਸ਼ੁਰੂਆਤ ਕਦੋਂ ਤੋਂ ਹੋਈ ਹੈ?
ਇਹਦੀ ਸ਼ੁਰੂਆਤ ਹੋਈ ਹੈ ਜੀ 1969, 1969 ਦੇ ਵਿੱਚ, ਜਦੋਂ ਸਰਦਾਰ ਇੰਦਰਜੀਤ ਸਿੰਘ ਖਾਲਸਾ, ਫਾਊਂਡਰ ਚੇਅਰਮੈਨ ਬਾਬਾ ਫਰੀਦ ਸੰਸਥਾਵਾਂ, ਉਹਨਾਂ ਕੋਲ ਸੇਵਾ ਆਈ।
ਤੇ ਇਹ
ਉਹਨਾਂ ਦੇ ਤੇ ਉਹਨਾਂ ਦੇ ਦੋਸਤ ਭਾਈ ਵੀਰ ਸਿੰਘ ਬਜਾਜ, ਇੱਥੇ ਕੱਪੜੇ ਦੀ ਦੁਕਾਨ ਹੁੰਦੀ ਸੀ ਬਣੀ ਟੈਕਸਟਾਈਲ ਕਰਕੇ, ਉਹ ਸਨ।
ਜੀ ਜੀ
ਨਾਲ ਉਹਨਾਂ ਦੇ ਇੱਕ ਮੁਖਤਿਆਰ ਸਿੰਘ ਜੀ ਸਰਪੰਚ ਮਚਾਕੀ, ਪਿੰਡ ਮਚਾਕੀ ਨੇੜੇ ਹੀ ਹੈ, ਲਾਗਲਾ ਪਿੰਡ ਹੈ, ਤੇ ਉੱਥੋਂ ਦੇ ਸਰਪੰਚ ਸੀਗੇ।
ਜੀ,
ਨਾਲ ਹੀ ਉਹਨਾਂ ਦੇ ਇੱਕ ਸਰਦਾਰ ਰਣਜੀਤ ਸਿੰਘ ਵਹਿਣੀਵਾਲ ਸੀਗੇ, ਉਹ ਹਾਂ ਵਕੀਲ ਹੋਏ ਨੇ, ਦੀਵਾਨੀ ਦੇ ਸਿਵਲ ਦੇ ਵਕੀਲ ਹੋਏ ਨੇ।
ਕਾਫੀ ਨਾਮੀ ਵਕੀਲ ਹੋਏ ਨੇ।
ਨਾਲ ਉਹਨਾਂ ਦੇ ਇੱਕ ਰਣਜੀਤ ਸਿੰਘ ਕੋਹਲੀ ਹੁੰਦੇ ਸੀ, ਬੜੇ ਬਾਕਮਾਲ ਸਪੋਕਸਮੈਨ ਸੀਗੇ, ਬੜੇ ਮੁੱਖ ਬੁਲਾਰੇ ਸੀਗੇ। ਤੇ ਇੱਕ ਉਹਨਾਂ ਦਾ ਇੱਕ ਘੰਟਾ ਘਰ ਦੀ ਟੀਸੀ ਤੋਂ ਇੱਕ ਲੇਖ ਵੀ ਆਉਂਦਾ ਹੁੰਦਾ ਸੀਗਾ ਤੇ ਇੱਕ ਅਖਬਾਰ ਵੀ ਉਹ ਛਾਪਦੇ ਹੁੰਦੇ ਸੀ, ਲੋਕਲ ਅਖਬਾਰ।
ਜੀ ਜੀ
ਪੇਸ਼ੇ ਤੋਂ ਪੱਤਰਕਾਰ ਸਨ, ਉਹ ਵੀ ਮੈਂਬਰ ਸੀਗੇ। ਇਹਨਾਂ ਸਾਰੇ ਦੋਸਤਾਂ ਨੇ ਰਲ ਕੇ ਲੋਕਾਂ ਨਾਲ ਸਲਾਹ ਕਰਕੇ, ਇੱਕ ਪ੍ਰਿੰਸੀਪਲ ਗੁਰਚਰਨ ਸਿੰਘ ਸੇਖੋਂ ਹੁੰਦੇ ਸੀਗੇ, ਇਹ ਸਾਰਿਆਂ ਨੇ ਰਲ ਕੇ ਫੈਸਲਾ ਕੀਤਾ ਕਿ ਬਾਬਾ ਫ਼ਰੀਦ ਜੀ ਨੂੰ ਤਾਂ ਹੀ ਆਪਾਂ ਵੱਡਾ ਕਰ ਸਕਦੇ ਹਾਂ, ਇਸ ਇਲਾਕੇ ਦੀ ਮਹੱਤਤਾ ਨੂੰ ਤਾਂ ਹੀ ਵਧਾ ਸਕਦੇ ਹਾਂ ਜੇ ਇੱਥੇ ਆਪਾਂ ਕੋਈ ਐਸਾ ਇੱਕ ਸਮਾਗਮ ਸ਼ੁਰੂ ਕਰੀਏ ਜਿਹਦੇ ਵਿੱਚ ਲੱਖਾਂ ਲੋਕ ਇਕੱਠੇ ਹੋਣੇ ਸ਼ੁਰੂ ਹੋ ਜਾਣ।
ਜੀ,
ਸੋ 100-200 ਬੰਦਿਆਂ ਨਾਲ ਪਹਿਲਾ ਆਗਮਨ ਪੁਰਬ 1969 ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਦੇ ਭੋਗ ਨਾਲ ਸ਼ੁਰੂ ਕੀਤਾ
ਮਤਲਬ ਸ਼ੁਰੂਆਤੀ ਦੌਰ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਬੜੇ ਸਾਦੇ ਢੰਗ ਦੇ ਨਾਲ ਜਿਹੜਾ ਹੈਗਾ ਆਗਮਨ ਪੁਰਬ ਮਨਾਇਆ ਜਾਂਦਾ।
ਗਿਆ। ਬਿਲਕੁਲ ਸ਼੍ਰੀ ਅਖੰਡ ਪਾਠ ਸਾਹਿਬ ਦਾ ਓਟ ਆਸਰਾ ਲੈ ਕੇ, ਕੋਈ ਉੱਥੇ ਕਿਸੇ ਕਿਸਮ ਦਾ ਸੱਭਿਆਚਾਰਕ ਕੋਈ ਨਗਰ ਕੀਰਤਨ ਨਹੀਂ ਸੀ ਹੁੰਦਾਗਾ। ਬੰਦੇ ਹੀ 100-200 ਇਕੱਠੇ ਹੋਏ ਸੀਗੇ। ਜਿਹੜਾ ਲੰਗਰ ਨਹੀਂ ਸੀ ਪੱਕਦਾ ਟਿੱਲਾ ਬਾਬਾ ਫ਼ਰੀਦ ਵਾਲੇ ਸਥਾਨ ਤੇ। ਬੇਸਿਕਲੀ ਇਹਨੂੰ ਚਿੱਲਾ ਕਹਿੰਦੇ ਸੀ, ਚਿੱਲੇ ਤੋਂ ਬਾਅਦ ਇਹਨੂੰ ਟਿੱਲਾ ਕਹਿਣ ਲੱਗ ਗਏ। ਉਹਦੇ ਪਿੱਛੇ ਵੀ ਇੱਕ ਬੜਾ ਵੱਡਾ ਇਤਿਹਾਸ ਹੈ ਤੇ ਉਹ ਕਾਰਨ ਬਣ ਜਾਂਦਾ ਕਈ ਚੀਜ਼ਾਂ। ਤੇ ਉੱਥੇ ਲੰਗਰ ਵੀ ਘਰਾਂ ਚੋਂ ਪੱਕ ਕੇ ਆਇਆ ਸੀ। ਸੋ ਇੱਕ ਮੈਂ ਕਹਿੰਦਾ ਜ਼ੀਰੋ ਤੋਂ ਸ਼ੁਰੂ ਕਰਕੇ ਅੱਜ ਫਰੀਦਕੋਟ ਦੇ ਲੋਕਾਂ ਨੇ ਇਸ ਆਗਮਨ ਪੁਰਬ ਨੂੰ ਬਹੁਤ ਵੱਡਾ ਪੰਜਾਬ ਦਾ ਇੱਕ ਮੇਲਾ ਬਣਾਤਾ।
ਮਤਲਬ ਇਹਨੂੰ ਹੁਣ ਤਾਂ ਪੰਜਾਬ ਸਰਕਾਰ ਵੱਲੋਂ ਵਿਰਾਸਤੀ ਮੇਲੇ ਦਾ ਖਿਤਾਬ ਮਿਲਿਆ ਹੋਇਆ।
ਬਿਲਕੁਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਭਾਵੇਂ ਉਹ ਹੁਣ ਇਸ ਦੁਨੀਆ 'ਚ ਨਹੀਂ ਮੌਜੂਦ, ਲੇਕਿਨ ਉਹਨਾਂ ਨੇ ਸਾਲ 2009 ਜਾਂ 10 ਦੇ ਵਿੱਚ ਇਸ ਬਾਬਾ ਫ਼ਰੀਦ ਆਗਮਨ ਪੁਰਬ ਨੂੰ ਵਿਰਾਸਤੀ ਮੇਲਾ ਘੋਸ਼ਿਤ ਕਰਕੇ, ਪੰਜਾਬ ਸਰਕਾਰ ਵੱਲੋਂ ਘੋਸ਼ਿਤ ਕਰਕੇ 25 ਲੱਖ ਰੁਪਈਆ ਹਰ ਮੇਲੇ ਦੇ ਉੱਤੇ ਗ੍ਰਾਂਟ ਦਾ ਇੱਕ ਫੈਸਲਾ ਕਰਤਾ, ਜਿਹਦੇ ਨਾਲ ਇਸ ਆਗਮਨ ਪੁਰਬ ਦਾ, ਇਸ ਮੇਲੇ ਦਾ ਕੱਦ ਵੱਡਾ ਹੋ ਗਿਆ।
ਜੀ ਜੀ ਜੀ। ਤਾਂ ਟਿੱਲਾ ਬਾਬਾ ਫ਼ਰੀਦ ਜੀ ਜਿਹੜੇ ਹੈਗੇ ਆ, ਟਿੱਲਾ ਬਾਬਾ ਫ਼ਰੀਦ ਜੀ ਆ ਔਰ ਗੁਰਦੁਆਰਾ ਗੋਦੜੀ ਸਾਹਿਬ ਹੈ, ਜਦੋਂ ਇਹਨਾਂ ਦੀ ਜਿਹੜੀ ਹੈਗੀ ਆਪਸੀ ਜਿਹੜੀ ਮਹੱਤਤਾ ਕੀ ਹੈਗੀ ਹੈ, ਇਤਿਹਾਸਕ ਮਹੱਤਤਾ ਇਹਨਾਂ ਦੀ ਕੀ ਹੈ, ਤੇ ਇਹਨਾਂ ਦੀ ਜਦੋਂ ਸੇਵਾ ਸੰਭਾਲ ਸਰਦਾਰ ਇੰਦਰਜੀਤ ਸਿੰਘ ਖਾਲਸਾ ਜੋ ਤੁਹਾਡੇ ਦਾਦਾ ਜੀ ਸੀਗੇ ਉਹਨਾਂ ਵੱਲੋਂ ਤੇ ਉਹਨਾਂ ਦੇ ਸਾਥੀਆਂ ਵੱਲੋਂ ਜਦੋਂ ਸ਼ੁਰੂ ਕੀਤੀ ਗਈ ਤਾਂ ਕਿਸੇ ਤਰ੍ਹਾਂ ਦੀਆਂ ਕੋਈ ਅੜਚਨਾਂ, ਕੋਈ ਦਿੱਕਤਾਂ ਕਿੰਨੀਆਂ ਕੁ ਆਈਆਂ?
ਜੀ। ਬਹੁਤ ਇਤਿਹਾਸ ਪੂਰਵਕ ਗੱਲ ਹੈ।
ਕਿ ਟਿੱਲਾ ਬਾਬਾ ਫਰੀਦ ਨੂੰ ਟਿੱਲਾ ਬਾਬਾ ਫਰੀਦ ਨਹੀਂ ਸੀ ਕਹਿੰਦੇ, ਇਸ ਸਥਾਨ ਦਾ ਨਾਮ ਸੀ ਚਿੱਲਾ ਬਾਬਾ ਫਰੀਦ।
ਜੀ।
ਚਿੱਲਾ ਬਾਬਾ ਫਰੀਦ ਤੋਂ ਭਾਵ ਚਲੀਹਾ ਕੱਟਿਆ ਬਾਬਾ ਫਰੀਦ ਜੀ ਨੇ। ਇਸ ਸਥਾਨ ਤੇ 40 ਦਿਨ ਤਪੱਸਿਆ ਕੀਤੀ ਇਸ ਸਥਾਨ ਤੇ।
ਮੈਂ ਚਿੱਲਾ ਕੱਟਿਆ ਹਨਾ, ਚਿੱਲਾ ਕੱਟਣਾ।
ਬਿਲਕੁਲ ਚਲੀਹਾ ਕੱਟਿਆ।
ਜੀ।
ਈਵਨ ਕਿ ਬੋਰਡ ਲੱਗਿਆ, ਮੇਰੇ ਕੋਲ ਫੋਟੋਜ਼ ਪਈਆਂ ਜਿਹਦੇ ਉੱਤੇ ਉਰਦੂ ਦੇ ਵਿੱਚ ਲਿਖਿਆ ਹੁੰਦਾ ਸੀ ਤੇ ਪੰਜਾਬੀ 'ਚ ਵੀ ਲਿਖਿਆ ਹੁੰਦਾ ਸੀ ਤੇ ਅੰਗਰੇਜ਼ੀ 'ਚ ਵੀ ਲਿਖਿਆ ਹੁੰਦਾ ਸੀ ਕਿ ਚਿੱਲਾ ਬਾਬਾ ਫਰੀਦ।
ਹੂੰ। ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਨੇਕਾਂ ਕੇਸ ਇਸ ਸਥਾਨ ਤੇ ਕਰਤੇ, ਕਿਉਂਕਿ ਸਰਦਾਰ ਇੰਦਰਜੀਤ ਸਿੰਘ ਖਾਲਸਾ ਅਤੇ ਉਹਨਾਂ ਦੇ ਸਾਥੀਆਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸਾਲ 1969 ਦੇ ਵਿੱਚ ਇਸ ਸਥਾਨ ਤੇ ਕਰਤਾ।
ਨਹੀਂ, ਜਦੋਂ ਮੰਨ ਲਓ
ਹੁਣ ਇਤਿਹਾਸਿਕ ਗੱਲ ਹੈ, ਮੈਂ ਬੇਨਤੀ ਕਰੂੰ ਵੀ ਪ੍ਰਕਾਸ਼ ਕਿਉਂ ਕੀਤਾ ਗਿਆ।
ਜੀ,
ਬਾਬਾ ਫਰੀਦ ਜੀ ਦੀ ਬਾਣੀ ਸਿਰਫ ਤੇ
ਹਾਂ, ਮੈਂ ਉਹੀ ਸਵਾਲ ਕਰਨਾ ਚਾਹੁੰਦਾ ਸੀ ਨਾ
ਸਿਰਫ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ।
ਸੇਖੋਂ ਸਾਹਿਬ, ਮੈਂ ਵੀ ਇਹੀ ਸਵਾਲ ਤਾਂ ਹੀ ਕਰਨਾ ਚਾਹੁੰਦਾ ਸੀਗਾ, ਤੁਹਾਡੀ ਗੱਲ ਕੱਟ ਰਿਹਾ ਤੁਹਾਡੀ, ਵੀ ਇੱਕ ਮੁਸਲਮ ਫਕੀਰ ਦੇ ਨਾਮ ਤੇ ਗੁਰਦੁਆਰਾ ਸਾਹਿਬ ਦਾ ਉਸਾਰੀ ਹੋ ਜਾਣੀ, ਉੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋ ਜਾਣੇ, ਠੀਕ ਹੈ, ਤਾਂ ਉਸ ਤੇ ਫਿਰ ਮੁਸਲਮ ਭਾਈਚਾਰੇ ਨੇ ਜਾਂ ਕਿਸੇ ਹੋਰ ਭਾਈਚਾਰੇ ਨੇ ਦਿੱਕਤ ਨਹੀਂ ਕੀਤੀ?
ਜੀ ਜੀ ਨਹੀਂ ਨਹੀਂ, ਮੁਸਲਮ ਭਾਈਚਾਰਾ ਤਾਂ ਨਾਲ ਬੈਠਾ ਨਾ ਜੀ, ਮੁਸਲਮ ਭਾਈਚਾਰਾ ਤਾਂ ਮਸਜਿਦ ਨਾਲ ਬੈਠੀ ਆ ਅਤੇ ਉਹ ਮਸਜਿਦ ਇਤਿਹਾਸਿਕ ਮਸਜਿਦ ਹੈ।
ਉਹਨਾਂ ਦੀ ਮਸਜਿਦ ਦਾ। ਜੀ ਜੀ।
ਚਲੋ ਠੀਕ ਆ, ਉਹਨਾਂ ਨੇ ਢਾਹ ਕੇ ਦੁਬਾਰਾ ਬਣਾ ਲਈ, ਰੀਕਨਸਟਰਕਟ ਕਰ ਲਈ ਉਹ ਮਸਜਿਦ, ਪਰ ਬੇਸਿਕਲੀ ਤਾਂ ਉਹ ਇਸ ਸਥਾਨ ਤੋਂ ਵੀ ਪਹਿਲਾਂ ਦੀ ਆ, ਬੜੀ ਪੁਰਾਣੀ, ਮੈਂ ਦੇਖੀ ਹੋਈ ਆ, ਮੇਰੇ ਕੋਲ ਫੋਟੋਜ਼ ਪਈਆਂ।
ਹੂੰ। ਜੀ
ਮਸੀਤ ਬਾਬਾ ਫਰੀਦ ਉਹਦਾ ਨਾਮ ਹੈ, ਨਾਮ ਵੀ ਮਸੀਤ ਬਾਬਾ ਫਰੀਦ ਹੈ, ਬਾਬਾ ਫਰੀਦ ਜੀ ਦੀ ਮਸੀਤ।
ਜੀ ਜੀ
ਤੇ ਉਹਦੀ ਜਿਹੜੀ ਡਿਜ਼ਾਈਨ ਸੀ ਉਹ ਇੰਨਾ ਕੁ ਹਿਸਟੋਰੀਕਲ ਸੀਗਾ, ਪੁਰਾਣੇ ਮਨਾਰ ਬਣੇ ਹੋਏ ਸੀ, ਬਹੁਤ ਬਰੀਕ ਕਾਰੀਗਰੀ ਦੀ ਨਿਕਾਸ਼ੀ ਕੀਤੀ ਹੋਈ ਸੀਗੀ। ਲੇਕਿਨ ਚਲੋ ਸਮੇਂ-ਸਮੇਂ ਨਾਲ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ, ਉਹਨਾਂ ਦਾ ਫੈਸਲਾ ਹੋ ਜਾਂਦਾ ਵੀ ਅਸੀਂ ਪੁਰਾਣੀ ਚੀਜ਼ ਨਹੀਂ ਰੱਖਣੀ, ਅਸੀਂ ਨਵਾਂ ਬਣਾਉਣਾ।
ਜੀ।
ਉਹਨਾਂ ਨੇ ਉਹ ਪੁਰਾਣੀ ਮਸਜਿਦ ਨੂੰ ਤੋੜ ਕੇ ਤੇ ਨਵੇਂ ਇੱਕ ਹਾਲ ਬਣਾ ਤੇ, ਜਦ ਕਿ ਮੈਨੂੰ ਉਹ ਐਂ ਲੱਗਿਆ ਵੀ ਇਤਿਹਾਸਕ ਧਰੋਹਰ ਨਾਲ ਉਹ ਛੇੜਛਾੜ ਹੋ ਗਈ। ਚਲੋ ਕੋਈ ਗੱਲ ਨਹੀਂ, ਇਹ ਮੁਸਲਿਮ ਭਾਈਚਾਰੇ ਦੀ ਖੁਸ਼ੀ ਆ ਜੀ।
ਮੈਂ ਦਿੱਕਤਾਂ ਦੀ ਗੱਲ ਕਰ ਰਿਹਾ ਸੀ, ਦਿੱਕਤ ਕਿੰਨੀ ਕੁ ਆਈ?
ਦਿੱਕਤ ਕੋਈ ਨਹੀਂ ਆਈ ਜੀ। ਦਿੱਕਤ ਤਾਂ ਇਹ ਸੀ ਕਿ ਲੋਕਾਂ 'ਚ ਪ੍ਰਚਾਰ ਪ੍ਰਸਾਰ ਕਰਨਾ ਸੀ।
ਹੂੰ।
ਕੁਛ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਮੁਕੱਦਮੇ ਚੱਲੇ, ਚਲੋ ਮੁਕੱਦਮੇ ਜਿੱਤ ਲਏ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਫਰੀਦਕੋਟ ਦੇ ਲੋਕਾਂ ਦੀ ਸੰਸਥਾ ਫਰੀਦਕੋਟ 'ਚ ਰਹੇਗੀ।
ਜੀ
ਜੇ ਇਹ ਫਰੀਦਕੋਟ ਦੇ ਲੋਕਾਂ ਦੀ ਸੰਸਥਾ ਫਰੀਦਕੋਟ 'ਚ ਨਾ ਰਹਿੰਦੀ ਤਾਂ ਇੱਥੇ ਨਰੋਲ ਤੇ ਨਰੋਲ ਇਕੱਲੇ ਗੁਰਦੁਆਰੇ ਰਹਿ ਜਾਣੇ ਸੀ।
ਜੀ।
ਹੁਣ ਇੱਥੇ ਬਾਬਾ ਫਰੀਦ ਪਬਲਿਕ ਸਕੂਲ ਬਣ ਗਿਆ, ਬਾਬਾ ਫਰੀਦ ਲਾਅ ਕਾਲਜ ਬਣ ਗਿਆ। ਇਹ ਤਾਂ ਹੀ ਬਣ ਪਾਇਆ ਜੇ ਇੱਥੋਂ ਦੀ ਲੋਕਲ ਪ੍ਰਬੰਧਕ ਕਮੇਟੀ ਬਣੀ।
ਸੇਖੋਂ ਸਾਹਿਬ, ਤੁਸੀਂ ਸਾਨੂੰ ਗੁਰਦੁਆਰਾ ਟਿੱਲਾ ਬਾਬਾ ਫਰੀਦ ਦਾ ਇਤਿਹਾਸ ਦੱਸਿਆ, ਬਾਬਾ ਫਰੀਦ ਜੀ ਦੇ ਫਰੀਦਕੋਟ ਨਾਲ ਸੰਬੰਧ ਕੀ ਨੇ, ਫਰੀਦਕੋਟ ਦਾ ਨਾਮ ਫਰੀਦਕੋਟ ਕਿਵੇਂ ਪਿਆ। ਤਾਂ ਹੁਣ ਇੱਕ ਗੱਲ ਹੋਰ ਵੀ ਹੈ ਕਿ ਜਦੋਂ ਆਪਾਂ ਜਾਂਦੇ ਹੈਗੇ ਆ ਕੋਟਕਪੂਰੇ ਵਾਲੇ ਸਾਈਡ ਨੂੰ, ਤਾਂ ਉੱਥੇ ਗੁਰਦੁਆਰਾ ਗੋਦੜੀ ਸਾਹਿਬ ਬਣਿਆ ਹੋਇਆ।
ਹੂੰ
ਬਾਬਾ ਫ਼ਰੀਦ ਜੀ ਨਾਲ ਸੰਬੰਧਿਤ ਉਹ ਵੀ ਦੱਸਿਆ ਜਾਂਦਾ ਹੈ। ਉਸ ਦਾ ਕੀ ਇਤਿਹਾਸ ਹੈ ਤੇ ਕੀ ਮਹੱਤਤਾ ਹੈ ਉਸ ਦੀ?
ਗੁਰਦੁਆਰਾ ਗੋਦੜੀ ਸਾਹਿਬ ਤੋਂ ਭਾਵ ਬਾਬਾ ਫ਼ਰੀਦ ਜੀ ਦੀ ਗੋਦੜੀ, ਜੋ ਉਹਨਾਂ ਨੂੰ ਉਹਨਾਂ ਦੇ ਗੁਰੂ ਬਖਤਿਆਰ ਕਾਕੀ ਜੀ ਤੋਂ ਸੇਵਾ 'ਚ ਮਿਲੀ।
ਜੀ।
ਉਸ ਗੋਦੜੀ ਨੂੰ ਜਦੋਂ ਉਹ 12ਵੀਂ ਸਦੀ ਦੇ ਵਿੱਚ ਇਸ ਇਲਾਕੇ 'ਚ ਆਏ ਤਾਂ ਉੱਥੇ ਇੱਕ ਦਰਖਤ ਸੀ, ਉਹਦੇ ਉੱਤੇ ਟੰਗ ਕੇ ਆ ਗਏ।
ਠੀਕ ਹੈ।
ਉਸ ਤੋਂ ਬਾਅਦ ਕੁਛ ਬੱਚਿਆਂ ਨੇ ਉਸ ਗੋਦੜੀ ਨੂੰ ਖਿੱਦੋ ਬਣਾ ਕੇ ਉਹਦੇ ਨਾਲ ਖੇਡਣਾ ਸ਼ੁਰੂ ਕਰਤਾ, ਪਾੜ ਕੇ ਖਿੱਦੋ ਬਣਾ ਕੇ ਖੇਡਣਾ ਸ਼ੁਰੂ ਕਰਤਾ।
ਮਤਲਬ ਉਹਨੂੰ ਪਾੜ ਕੇ ਉਹਦੀਆਂ ਲੀਰਾਂ। ਹੂੰ
ਤਾਂ ਉਸ ਇਲਾਕੇ ਦਾ ਇਤਿਹਾਸ ਬਾਬਾ ਫ਼ਰੀਦ ਜੀ ਅਤੇ ਬਾਬਾ ਫ਼ਰੀਦ ਜੀ ਦੀ ਗੋਦੜੀ ਨਾਲ ਜੁੜਿਆ ਹੋਇਆ 12ਵੀਂ ਸਦੀ ਦਾ ਇਤਿਹਾਸ ਹੈ।
ਹੂੰ ਹੂੰ
ਲੇਕਿਨ 1980 ਦੇ ਦਹਾਕੇ ਤੋਂ ਪਹਿਲਾਂ ਉਸ ਸਥਾਨ ਨੂੰ ਗੁਰਦੁਆਰਾ ਲੀਰਮਾਲ ਸਾਹਿਬ ਕਿਹਾ ਜਾਂਦਾ ਸੀ।
ਹੂੰ ਜੀ।
ਮੇਰੇ ਕੋਲ ਤਸਵੀਰਾਂ ਵੀ ਨੇ ਜਿਨ੍ਹਾਂ ਦੇ ਉੱਤੇ ਲਿਖਿਆ ਗਿਆ ਕਿ ਗੁਰਦੁਆਰਾ ਲੀਰਮਾਲ ਸਾਹਿਬ ਸਿਰਫ ਇੱਕ ਵਣ ਦਾ ਦਰਖਤ ਹੁੰਦਾ ਸੀ ਤੇ ਇੱਕ ਨਿੱਕਾ ਜਿਹਾ ਕਮਰਾ ਹੁੰਦਾ ਸੀ।
ਹੂੰ
ਜੋ ਕੁਝ ਤੁਸੀਂ ਉੱਥੇ ਬਣਿਆ ਵੇਖ ਰਹੇ ਹੋ ਗੁਰਦੁਆਰਾ ਗੋਦੜੀ ਸਾਹਿਬ, ਕੁਝ ਵੀ ਨਹੀਂ ਹੁੰਦਾ ਸੀਗਾ।
ਹੂੰ
ਤੇ ਉਸ ਤੋਂ ਬਾਅਦ ਜਦੋਂ ਸਰਦਾਰ ਇੰਦਰਜੀਤ ਸਿੰਘ ਖਾਲਸਾ ਤੇ ਉਹਨਾਂ ਦੀ ਨਾਲ ਪ੍ਰਬੰਧਕ ਕਮੇਟੀ ਤੇ ਉਹਨਾਂ ਦੇ ਸੰਗੀ ਮਿੱਤਰਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਬਾਬਾ ਫ਼ਰੀਦ ਜੀ ਦਾ ਕੁਝ ਇਤਿਹਾਸ ਉੱਥੇ ਵੀ ਹੈ, ਤਾਂ ਟਿੱਲਾ ਬਾਬਾ ਫ਼ਰੀਦ ਤੋਂ ਕਈ ਸਾਲ ਬਾਅਦ ਉਸ ਥਾਂ ਦੀ ਸੇਵਾ ਇਸ ਕਮੇਟੀ ਨੇ ਸ਼ੁਰੂ ਕਰਾਈ ਤੇ ਇਸ ਕਮੇਟੀ ਵੱਲੋਂ ਇਤਿਹਾਸ ਦੀ ਪੜਚੋਲ ਕਰਕੇ, ਇਤਿਹਾਸ ਨੂੰ ਪੜ੍ਹ ਕੇ, ਇਤਿਹਾਸਕਾਰਾਂ ਨਾਲ ਸਲਾਹ ਕਰਕੇ ਉਸ ਸਥਾਨ ਦਾ ਨਾਂ ਗੁਰਦੁਆਰਾ ਗੋਦੜੀ ਸਾਹਿਬ ਰੱਖ ਦਿੱਤਾ ਗਿਆ ਤੇ ਉੱਥੇ ਕਾਰ ਸੇਵਾ ਸ਼ੁਰੂ ਕਰਾਈ ਗਈ ਤੇ ਨਾਲ ਲੱਗਦੀਆਂ ਜ਼ਮੀਨਾਂ ਲੈ ਕੇ ਸਰੋਵਰ ਬਣਿਆ, ਹਾਲ ਬਣਿਆ।
ਹੂੰ ਹੂੰ ਹੂੰ
ਤੇ ਫਿਰ 1986 ਦੇ ਵਿੱਚ ਜਦੋਂ ਸਭ ਤੋਂ ਪਹਿਲਾਂ ਨਗਰ ਕੀਰਤਨ ਕੱਢਿਆ ਗਿਆ ਤਾਂ ਅੰਦਰਲੇ ਸਥਾਨ ਟਿੱਲਾ ਬਾਬਾ ਫ਼ਰੀਦ ਤੋਂ ਗੁਰਦੁਆਰਾ ਗੋਦੜੀ ਸਾਹਿਬ ਨਗਰ ਕੀਰਤਨ ਦਾ ਰੂਟ ਬਣਾਇਆ ਗਿਆ ਕਿ ਬਾਬਾ ਫ਼ਰੀਦ ਜੀ ਦੇ ਇੱਕ ਸਥਾਨ ਤੋਂ ਦੂਜੇ ਸਥਾਨ ਜਿਹੜੀ ਗੁਰੂ ਮਹਾਰਾਜ ਦੀ ਪਾਲਕੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਸੰਗਤਾਂ ਦੇ ਨਾਲ ਉੱਥੇ ਜਾਇਆ ਕਰੂ ਹਰ ਸਾਲ।
ਹੂੰ ਇੱਕ ਤਰ੍ਹਾਂ ਦੇ ਨਾਲ ਬਾਬਾ ਫ਼ਰੀਦ ਜੀ ਦੇ ਫਰੀਦਕੋਟ ਆਉਣ ਤੋਂ ਬਾਅਦ ਫਰੀਦਕੋਟ ਨੂੰ ਇੱਕ ਅਲੱਗ ਤੋਂ ਪਹਿਚਾਣ ਮਿਲੀ।
ਜੀ।
ਤੇ ਜਦੋਂ ਤੋਂ ਸਰਦਾਰ ਇੰਦਰਜੀਤ ਸਿੰਘ ਖਾਲਸਾ ਜੀ ਤੁਹਾਡੇ ਦਾਦਾ ਜੀ ਸੀ, ਉਹਨਾਂ ਨੇ ਤੇ ਉਹਨਾਂ ਦੇ ਸਾਥੀਆਂ ਨੇ ਇਹਨਾਂ ਥਾਵਾਂ ਦੀ ਸੇਵਾ ਸੰਭਾਲ ਕੀਤੀ, ਤਾਂ ਧਾਰਮਿਕ ਸਥਾਨ ਵਧਾਉਣ ਦੀ ਬਜਾਏ ਸੇਖੋਂ ਸਾਹਿਬ ਹੋਣਾਂ ਨੇ ਤੇ ਉਹਨਾਂ ਦੇ ਸਾਥੀਆਂ ਨੇ ਵਿੱਦਿਅਕ ਅਦਾਰੇ ਜਿਹੜੇ ਹੈਗੇ ਆ ਉਸਾਰਨ ਵੱਲ ਧਿਆਨ ਦਿੱਤਾ। ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ, ਉਹਨਾਂ ਦੀ ਸੋਚ ਨੂੰ?
ਸਰਦਾਰ ਰਣਜੀਤ ਸਿੰਘ ਬੈਣੀਵਾਲ ਤੇ ਸਰਦਾਰ ਰਣਜੀਤ ਸਿੰਘ ਕੋਹਲੀ ਤੇ ਭਾਈ ਵੀਰ ਸਿੰਘ ਬਜਾਜ ਤੇ ਇੰਦਰਜੀਤ ਸਿੰਘ ਖਾਲਸਾ ਤੇ ਨਾਲ ਉਹਨਾਂ ਦੇ ਮੁਖਤਿਆਰ ਸਿੰਘ ਜੀ ਸਰਪੰਚ ਮਚਾਕੀ, ਨਾਲ ਉਹਨਾਂ ਦੇ ਸਰਦਾਰ ਗੁਰਚਰਨ ਸਿੰਘ ਜੀ ਪ੍ਰਿੰਸੀਪਲ ਸਾਹਿਬ ਰਿਟਾਇਰਡ, ਇਹਨਾਂ ਸਾਰਿਆਂ ਦੀ ਇਹ ਸਲਾਹ ਹੋਈ ਕਿ ਗੁਰੂ ਦੀ ਗੋਲਕ ਤੇ ਗਰੀਬ ਦਾ ਮੂੰਹ, ਗੁਰਦੁਆਰਿਆਂ ਦੇ ਉੱਤੇ ਸੰਗੇ ਮਰਮਰ ਲਾ ਦਿਓ, ਗੁਰਦੁਆਰੇ ਬਹੁਤ ਆਲੀਸ਼ਾਨ ਬਣਾ ਦਿਓ, ਗੁਰਦੁਆਰੇ ਪਹਿਲਾਂ ਹੀ ਪੰਜਾਬ 'ਚ ਬਹੁਤ ਨੇ।
ਹੂੰ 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 ਹੂੰ
ਇਹਨਾਂ ਗੋਲਕਾਂ ਦੀ ਮਾਇਆ, ਲੋਕਾਂ ਦੇ ਸੰਗਤ ਦੀ ਜਿਹੜੀ ਇਕੱਠੀ ਕੀਤੀ ਗਈ ਮਾਇਆ ਤਿਲ ਫੁੱਲ ਭੇਟਾ, ਇਹਨੂੰ ਹੌਲੀ ਹੌਲੀ ਚੈਨਲਾਈਜ਼ ਕਰਕੇ ਵਿੱਦਿਅਕ ਸੰਸਥਾਵਾਂ ਬਣਾਓ, ਇੱਕ ਮਿਆਰੀ ਵਿੱਦਿਅਕ ਸੰਸਥਾਵਾਂ ਬਣਾਓ ਤਾਂ ਕਿ ਇਸ ਇਲਾਕੇ ਦੇ ਵਿੱਚ ਵਿੱਦਿਆ ਦਾ ਪਸਾਰ ਹੋ ਸਕੇ।
ਹੂੰ ਹੂੰ ਹੂੰ
ਜੇ ਵਿੱਦਿਆ ਹੈ ਤਾਂ ਘਰਾਂ 'ਚ ਚੁੱਲ੍ਹੇ ਬਲਣਗੇ, ਜੇ ਵਿੱਦਿਆ ਹੈ ਤੇ ਲੋਕਾਂ ਦਾ ਖਾਣ ਪੀਣ ਰਹਿਣ ਸਹਿਣ ਦਾ ਪੱਧਰ ਵੱਡਾ ਹੋਊਗਾ।
ਹੂੰ ਹੂੰ
ਸੋ ਬੜੀ ਸੋਹਣੀ ਉਸ ਸਮੇਂ ਦੀ ਮੈਂ ਉਹਨਾਂ ਬਜ਼ੁਰਗਾਂ ਦੀ ਸੋਚ ਨੂੰ ਤੇ ਉਹਨਾਂ ਦੇ ਕਿਰਦਾਰ ਨੂੰ ਸਲਾਮ ਕਰਦਾ ਕਿ ਉਹਨਾਂ ਨੇ ਇੱਕ ਡੇਰਾਵਾਦ ਵਾਂਗੂ ਪੈਸਾ ਗੁਰੂ ਘਰਾਂ ਤੇ ਨਹੀਂ ਲਾਇਆ, ਉਸ ਚੋਂ ਕੱਢ ਕੇ ਉਹਨਾਂ ਨੇ ਇੱਕ ਸੰਸਥਾਵਾਂ ਇਸ ਇਲਾਕੇ ਨੂੰ ਦਿੱਤੀਆਂ ਜਿਹਦੇ ਵਿੱਚ ਅੱਜ ਹਰ ਆਮ ਸਧਾਰਨ ਪਰਿਵਾਰ, ਹਰ ਧਰਮ ਨਾਲ ਸੰਬੰਧਿਤ ਪਰਿਵਾਰ ਸਾਰੇ ਉਹਨਾਂ ਸਕੂਲਾਂ ਤੇ ਕਾਲਜਾਂ 'ਚ ਪੜ੍ਹ ਰਹੇ ਆ।
ਹੂੰ ਜੀ। ਤਾਂ ਸੇਖੋਂ ਸਾਹਿਬ, ਹਰ ਸਾਲ ਜਦੋਂ ਜਿਹੜਾ ਹੈ ਆਗਮਨ ਪੁਰਬ ਮਨਾਇਆ ਜਾਂਦਾ ਤਾਂ ਨਗਰ ਕੀਰਤਨ ਕੱਢਿਆ ਜਾਂਦਾ। ਨਗਰ ਕੀਰਤਨ ਕਿਹੜੀ ਡੇਟ ਨੂੰ ਕੱਢਿਆ ਜਾਂਦਾ, ਕਿੰਨੀਆਂ ਕੁ ਸੰਗਤਾਂ ਇਹਦੇ ਵਿੱਚ ਸ਼ਾਮਲ ਹੁੰਦੀਆਂ ਤੇ ਸਮਾਪਨ ਇਹਦਾ ਕਿਸ ਤਰ੍ਹਾਂ ਦੇ ਨਾਲ ਹੁੰਦਾ ਤੇ ਕਿੱਥੇ ਹੁੰਦਾ?
23 ਸਤੰਬਰ ਨੂੰ ਇਤਿਹਾਸਕ ਦਿਨ ਹੈ ਬਾਬਾ ਫ਼ਰੀਦ ਆਗਮਨ ਪੁਰਬ ਦਾ, ਕਿਉਂਕਿ ਉਸ ਦਿਨ ਨਗਰ ਕੀਰਤਨ ਹੁੰਦਾ ਤੇ ਨਗਰ ਕੀਰਤਨ ਦੇ ਨਾਲ ਹੀ ਉਸ ਦਿਨ ਬਾਬਾ ਫ਼ਰੀਦ ਆਗਮਨ ਪੁਰਬ ਦੀ ਸਮਾਪਤੀ ਵੀ ਹੁੰਦੀ ਆ।
ਹੂੰ ਜੀ।
ਸੋ ਜੁਗਾਂ ਜੁਗੰਤਰਾਂ ਤੋਂ 1986 ਤੋਂ ਲੈ ਕੇ ਹੁਣ ਤਾਈਂ ਪੂਰੇ 9 ਵਜੇ ਟਿੱਲਾ ਬਾਬਾ ਫ਼ਰੀਦ ਜੀ ਦੇ ਸਥਾਨ ਤੋਂ ਨਗਰ ਕੀਰਤਨ ਸ਼ੁਰੂ ਹੁੰਦਾ।
ਹੂੰ ਹੂੰ ਹੂੰ
ਸੰਗਤਾਂ ਪੈਦਲ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਪੈਦਲ ਤੁਰ ਕੇ ਜਾਂਦੀਆਂ ਤੇ ਗੁਰਦੁਆਰਾ ਗੋਦੜੀ ਸਾਹਿਬ ਸ਼ਹਿਰ ਦੇ ਵਿੱਚੋਂ ਹੁੰਦਾ ਹੋਇਆ ਇਹ ਤਕਰੀਬਨ 1 ਵਜੇ ਗੁਰਦੁਆਰਾ ਗੋਦੜੀ ਸਾਹਿਬ ਇਹ ਨਗਰ ਕੀਰਤਨ ਪਹੁੰਚਦਾ ਤੇ ਗੁਰੂ ਸਾਹਿਬ ਦੀ ਪਾਲਕੀ ਹੁੰਦੀ ਹੈ।
ਜੀ ਬਿਲਕੁਲ। ਹੂੰ ਹੂੰ ਹੂੰ
ਸੰਗਤਾਂ ਬਾਬਾ ਫ਼ਰੀਦ ਜੀ ਦੇ ਕੀਰਤਨ, ਉਹਨਾਂ ਦੇ ਸ਼ਬਦ ਸ਼ਲੋਕ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦ ਸ਼ਲੋਕ ਪੜ੍ਹਦੇ ਹੋਏ, ਮੀਂਹ ਆਵੇ, ਝੱਖੜ ਆਵੇ, ਹਨੇਰੀ ਆਵੇ, ਮੈਂ ਖੁਦ ਵੇਖਿਆ ਵੀ ਦੋ ਵਾਰੀ ਤਾਂ ਇੰਨਾ ਕੁ ਮੀਂਹ ਪਿਆ ਲੇਕਿਨ ਸੰਗਤਾਂ 'ਚ ਕੋਈ ਕਮੀ ਨਹੀਂ, ਗੋਡੇ ਗੋਡੇ ਪਾਣੀ ਖੜ੍ਹ ਗਿਆ ਲੇਕਿਨ ਨਗਰ ਕੀਰਤਨ ਗੁਰਦੁਆਰਾ ਗੋਦੜੀ ਸਾਹਿਬ ਉਵੇਂ ਹੀ ਪਹੁੰਚਿਆ।
ਹੂੰ ਹੂੰ ਇਸ ਵਾਰ ਸਰਕਾਰੀ ਤੌਰ ਤੇ ਬੇਸ਼ੱਕ ਆਗਮਨ ਪੁਰਬ ਨਹੀਂ ਮਨਾਇਆ ਜਾ ਰਿਹਾ, ਜੋ ਸਰਕਾਰੀ ਪ੍ਰੋਗਰਾਮ ਹੋਣੇ ਹੁੰਦੇ ਆ ਉਹ ਰੱਦ ਨੇ, ਕਿਉਂਕਿ ਜਿਹੜਾ ਹੈਗਾ ਹੜ੍ਹਾਂ ਦੀ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਜੋ ਤਰਾਸਦੀ ਬਣੀ ਹੋਈ ਆ ਉਸ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਜਿਹੜਾ ਹੈਗਾ ਸਰਕਾਰੀ ਤੌਰ ਤੇ ਇਸ ਮੇਲੇ ਨੂੰ ਮਨਾਉਣ ਦਾ ਜਿਹੜਾ ਹੈਗਾ ਉਹ ਰੱਦ ਕਰਤਾ ਸੀ, ਫੈਸਲਾ ਵਾਪਸ ਲੈ ਲਿਆ ਸੀ। ਪਰ ਜਿਹੜੇ ਧਾਰਮਿਕ ਸਮਾਗਮ ਹੋ ਰਹੇ ਨੇ, ਇਸ ਵਾਰ ਧਾਰਮਿਕ ਸਮਾਗਮਾਂ ਦੀ ਰੂਪਰੇਖਾ ਕੀ ਰਹੇਗੀ, ਕਿਹੜੇ ਕਿਹੜੇ ਸਮਾਗਮ ਕਦੋਂ ਕਦੋਂ ਹੋਣਗੇ, ਇਸ ਬਾਰੇ ਜ਼ਰੂਰ ਸਾਡੇ ਤੁਸੀਂ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਸੋਤਾ ਸਾਹਿਬ, 19 ਸਤੰਬਰ ਸਵੇਰੇ ਪੁਰਾਤਨ ਸਮੇਂ ਵਾਂਗੂ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਨਾਲ ਆਗਮਨ ਪੁਰਬ ਦੀ ਸ਼ੁਰੂਆਤ ਹੋਣੀ ਹੈ।
ਹੂੰ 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 ਜੀ।
ਸੰਗਤਾਂ ਆਪ ਪਾਠ ਕਰਦੀਆਂ, ਗੁਟਕਾ ਸਾਹਿਬ ਸੰਗਤਾਂ ਦੇ ਹੱਥਾਂ 'ਚ ਹੁੰਦਾ, ਸਾਰੇ ਰਲ ਮਿਲ ਕੇ ਸ਼ੁਰੂਆਤ ਕਰਦੇ ਆ।
ਬਿਲਕੁਲ, ਪੂਰਾ ਸ਼ਹਿਰ।
ਉਸ ਤੋਂ ਬਾਅਦ 19 ਤਰੀਕ ਨੂੰ ਸ਼ਾਮ ਨੂੰ ਟਿੱਲਾ ਬਾਬਾ ਫ਼ਰੀਦ ਜੀ ਦੇ ਸਥਾਨ ਤੇ ਕੀਰਤਨ ਦਰਬਾਰ ਹੁੰਦਾ।
ਹੂੰ
ਉਸੇ ਤਰ੍ਹਾਂ 20 ਤਰੀਕ ਨੂੰ ਸ਼ਾਮ ਨੂੰ ਟਿੱਲਾ ਬਾਬਾ ਫ਼ਰੀਦ ਦੇ ਸਥਾਨ ਤੇ ਕੀਰਤਨ ਦਰਬਾਰ ਹੁੰਦਾ।
ਹੂੰ
ਫਿਰ 21 ਤਰੀਕ ਨੂੰ ਸਵੇਰੇ ਆਰੰਭ ਹੁੰਦਾ ਹੈ ਸ਼੍ਰੀ ਅਖੰਡ ਪਾਠ ਸਾਹਿਬ, ਜਿਸ ਦਾ ਭੋਗ 23 ਤਰੀਕ ਨੂੰ ਸਵੇਰੇ ਟਿੱਲਾ ਬਾਬਾ ਫ਼ਰੀਦ ਆਰੰਭ ਹੁੰਦਾ ਤੇ ਟਿੱਲਾ ਬਾਬਾ ਫ਼ਰੀਦ ਹੀ ਪੈਣਾ, ਕਿਉਂਕਿ ਨਗਰ ਕੀਰਤਨ ਦੀ ਸ਼ੁਰੂਆਤ ਹੋਣੀ ਹੈ।
ਜੀ ਪਾਈ ਜੀ।
ਉਹ ਸਰਬੱਤ ਦੇ ਭਲੇ ਲਈ ਤੇ ਲੋਕਾਈ ਦੇ ਭਲੇ ਲਈ ਤੇ ਇਲਾਕੇ 'ਚ ਸੁੱਖ ਸ਼ਾਂਤੀ ਲਈ ਉਹ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾਏ ਜਾਂਦੇ ਆ ਤੇ ਬਾਬਾ ਫ਼ਰੀਦ ਜੀ ਨੂੰ ਸ਼ਰਧਾ ਦੇ ਤੌਰ ਤੇ ਉਹ ਅਖੰਡ ਪਾਠ ਸਾਹਿਬ ਆਰੰਭ ਕਰਾਏ ਜਾਂਦੇ ਆ। ਉਸ ਤੋਂ ਬਾਅਦ 21 ਤਰੀਕ ਨੂੰ ਸ਼ਾਮ ਨੂੰ ਗੁਰਦੁਆਰਾ ਗੋਦੜੀ ਸਾਹਿਬ ਕੋਟਕਪੂਰਾ ਰੋਡ ਕਥਾ ਵਿਚਾਰ ਹੁੰਦੀ ਆ। 22 ਤਰੀਕ ਨੂੰ ਉਸੇ ਤਰ੍ਹਾਂ ਸ਼ਾਮ ਨੂੰ ਗੁਰਦੁਆਰਾ ਗੋਦੜੀ ਸਾਹਿਬ ਕਥਾ ਵਿਚਾਰ ਹੁੰਦੀ ਹੈ ਅਤੇ 23 ਤਰੀਕ ਨੂੰ ਨਗਰ ਕੀਰਤਨ ਤੇ ਨਾਲ ਧਾਰਮਿਕ ਦੀਵਾਨ ਗੁਰਦੁਆਰਾ ਗੋਦੜੀ ਸਾਹਿਬ, ਉਹਨਾਂ ਨਾਲ ਇਸ ਆਗਮਨ ਪੁਰਬ ਦੀ ਧਾਰਮਿਕ ਤੌਰ ਤੇ ਸਮਾਪਤੀ ਹੁੰਦੀ ਹੈ। ਤੇ ਇਸ ਵਾਰ ਕਿਉਂਕਿ ਹੜ੍ਹਾਂ ਦਾ ਮਾਰ ਹੈ, ਅੱਧਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ, ਸੋ ਪੰਜਾਬ ਸਰਕਾਰ ਦਾ ਇੱਕ ਬਹੁਤ ਬਿਹਤਰੀਨ ਤੇ ਸ਼ਲਾਘਾਯੋਗ ਫੈਸਲਾ ਹੈ ਕਿ ਖੁਸ਼ੀਆਂ ਨਹੀਂ ਮਨਾਉਣੀਆਂ ਚਾਹੀਦੀਆਂ।
ਜੀ।
ਜੇ ਪੰਜਾਬ ਦੇ ਉੱਤੇ, ਪਿੰਡੇ ਦੇ ਉੱਤੇ ਦਰਦ ਹੈ, ਦੁੱਖ ਹੈ, ਤਾਂ ਸਾਰੇ ਪੰਜਾਬ ਨੂੰ ਉਹਦਾ ਹਿੱਸੇਦਾਰ ਬਣਨਾ ਚਾਹੀਦਾ। ਸੋ ਬਾਬਾ ਫ਼ਰੀਦ ਜੀ ਦੀਆਂ ਸੰਗਤਾਂ ਵੀ ਹਿੱਸੇਦਾਰ ਬਣੀਆਂ ਇਸ ਆਗਮਨ ਪੁਰਬ ਦੇ ਸਰਕਾਰੀ ਸਮਾਗਮਾਂ ਨੂੰ, ਸੱਭਿਆਚਾਰਕ ਸਮਾਗਮਾਂ ਨੂੰ ਰੱਦ ਕਰਾ ਕੇ।
ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਜਿਹੜੇ ਇਹਨਾਂ ਸਮਾਗਮਾਂ ਦੇ ਵਿੱਚ ਸ਼ਾਮਲ ਹੋਣ ਦੇ ਲਈ ਆਉਣ ਵਾਲੇ ਨੇ, ਸੰਗਤਾਂ ਨੇ, ਉਹਨਾਂ ਨੂੰ ਕੀ ਖਾਸ ਅਪੀਲ, ਕੀ ਖਾਸ ਸੁਨੇਹਾ ਦੇਣਾ ਚਾਹੁੰਦੇ?
ਸਭ ਤੋਂ ਖਾਸ ਸੁਨੇਹਾ ਤਾਂ ਇਹ ਹੈ ਕਿ ਬਾਬਾ ਫ਼ਰੀਦ ਜੀ ਦੇ ਮੇਲੇ ਤੇ ਆਓ, ਬਾਬਾ ਫ਼ਰੀਦ ਜੀ ਦੇ ਆਗਮਨ ਪੁਰਬ ਤੇ ਆਓ, ਬਾਬਾ ਫ਼ਰੀਦ ਜੀ ਦੇ ਧਾਰਮਿਕ ਸਥਾਨਾਂ ਤੇ ਮੱਥਾ ਟੇਕਣ ਆਓ, ਲੇਕਿਨ ਬਾਬਾ ਫ਼ਰੀਦ ਜੀ ਦੀ ਬਾਣੀ ਕੀ ਕਹਿੰਦੀ ਹੈ ਉਹ ਪੜ੍ਹੋ, ਬਾਬਾ ਫ਼ਰੀਦ ਜੀ ਦੇ ਸ਼ਲੋਕ ਕੀ ਕਹਿੰਦੇ ਆ ਉਹ ਪੜ੍ਹੋ, ਸ਼੍ਰੀ ਗੁਰੂ ਗ੍ਰੰਥ ਸਾਹਿਬ ਤੁਹਾਨੂੰ ਕਿਹੋ ਜਿਹੀ ਜੀਵਨ ਜਾਂਚ ਸਿਖਾਉਣਾ ਚਾਹੁੰਦੇ ਆ ਉਹ ਪੜ੍ਹੋ। ਸਿਰਫ ਆਪਦੇ ਆਪ ਨੂੰ ਇਸ ਗੱਲ ਤਾਈਂ ਸੀਮਿਤ ਨਾ ਰੱਖੋ ਕਿ ਘਰੋਂ ਚੱਲੇ ਆ, 10 ਰੁਪਏ ਦਾ ਨੋਟ ਜੇਬ 'ਚ ਹੈ, ਬਾਬਾ ਫ਼ਰੀਦ ਮੱਥਾ ਟੇਕਣ ਗਏ, ਸਿਰ ਨਵਾਇਆ, ਸਿਰ ਝੁਕਾਇਆ, 10 ਰੁਪਏ ਗੋਲਕ 'ਚ ਪਾਏ ਤੇ ਆਪਦੇ ਪਰਿਵਾਰ ਦੀ ਸੁੱਖ ਸ਼ਾਂਤੀ ਮੰਗ ਕੇ ਤੇ ਘਰੇ ਵਾਪਸ ਆ ਗਏ। ਨਹੀਂ, ਬਾਬਾ ਫ਼ਰੀਦ ਜੀ ਕੀ ਪ੍ਰਚਾਰ ਕਰਦੇ ਆ, ਇਤਿਹਾਸ ਕੀ ਆ, ਕੀ ਸਾਨੂੰ ਕੀ ਸਿਖਾਉਣਾ ਚਾਹੁੰਦੇ ਆ, ਪੜ੍ਹਨ ਵੱਲ ਧਿਆਨ ਦਿਓ। ਪੜ੍ਹ ਕੇ ਫੇਰ ਹੀ ਤੁਹਾਡਾ ਜੀਵਨ ਬਦਲ ਸਕਦਾ ਹੈ, ਇਕੱਲਾ ਮੱਥਾ ਟੇਕਣ ਨਾਲ ਜੀਵਨ ਨਹੀਂ ਬਦਲਣਾ। ਸੋ ਇੰਨਾ ਕਹਿੰਦਾ ਹੋਇਆ ਮੈਂ ਤੁਹਾਡੇ ਤੋਂ ਆਗਿਆ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸਨ ਮਹੀਪਇੰਦਰ ਸਿੰਘ ਸੇਖੋਂ, ਜਿਨ੍ਹਾਂ ਨੇ ਬਾਬਾ ਫ਼ਰੀਦ ਜੀ ਬਾਰੇ, ਫਰੀਦਕੋਟ ਦੇ ਨਾਲ ਬਾਬਾ ਫ਼ਰੀਦ ਜੀ ਦੇ ਕੀ ਸੰਬੰਧ ਹੈ, ਸ਼ੇਖ ਫਰੀਦ ਆਗਮਨ ਪੁਰਬ, ਟਿੱਲਾ ਬਾਬਾ ਫ਼ਰੀਦ ਜੀ ਤੇ ਗੁਰਦੁਆਰਾ ਗੋਦੜੀ ਸਾਹਿਬ ਦਾ ਇਤਿਹਾਸ ਕੀ ਹੈ, ਤੇ ਇਸ ਦੇ ਨਾਲ ਹੀ ਇਹਨਾਂ ਨੇ ਜੋ ਇਹਨਾਂ ਦਿਨਾਂ ਦੇ ਵਿੱਚ ਸ਼ੇਖ ਫਰੀਦ ਆਗਮਨ ਪੁਰਬ ਹੁਣ ਫਰੀਦਕੋਟ ਦੇ ਵਿੱਚ ਮਨਾਇਆ ਜਾਣਾ ਹੈਗਾ, ਉਹਨਾਂ ਧਾਰਮਿਕ ਸਮਾਗਮਾਂ ਦੇ ਵਿੱਚ ਸ਼ਾਮਲ ਹੋਣ ਵਾਲੀਆਂ ਸੰਗਤਾਂ ਨੂੰ ਵੀ ਖਾਸ ਅਪੀਲ ਕੀਤੀ ਹੈ। ਉਮੀਦ ਹੈ ਤੁਹਾਨੂੰ ਸਾਡਾ ਇਹ ਜਿਹੜਾ ਹੈਗਾ ਉਪਰਾਲਾ ਹੈ ਚੰਗਾ ਲੱਗਿਆ ਹੋਵੇਗਾ। ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਿਆ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ।